ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ, ਸਾਰੀ ਸੰਗਤਾਂ ਨੂੰ ਬੇਨਤੀ ਹੈ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਬਾਬਾ ਫਤਿਹ ਸਿੰਘ Sardai. ਦੇਖੋ, ਅਸੀਂ ਆਪਣੇ ਬੱਚਿਆਂ ਨੂੰ ਕੋਲਡ Drink, ਸਟਰਿੰਗ ਇਹ ਚੀਜ਼ਾਂ ਪਿਆਉਂਦੇ ਆ ਨਾ ਜੀ, ਸਿਹਤ ਲਈ ਬੜੀ ਹਾਨੀਕਾਰਕ ਨੇ। ਇਹ ਚੀਜ਼ ਵਿੱਚ ਦੇਖੋ ਤੁਸੀਂ, Sardai ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਸੁੱਖਾ ਜਾਂ ਭੰਗ ਨਹੀਂ ਪਾਈ ਗਈ। ਬੱਚੇ, ਬੀਬੀਆਂ ਕੋਈ ਵੀ ਆ ਕੇ ਛਕ ਸਕਦੇ, ਕਿਉਂਕਿ ਇਸ ਚੀਜ਼ ਨੂੰ ਇਹ ਤਿੰਨ ਸੌ ਸਾਲ ਪੁਰਾਣੀ Sardai ਹੈ ਜੀ। ਠੀਕ ਹੈ ਜੀ। ਇਹਦੇ ਵਿੱਚ ਅਸੀਂ ਸਪੈਸ਼ਲ ਦੁੱਧ, ਬਦਾਮ, ਖਸਖਸ, ਕਾਲੀ ਮਿਰਚ, ਗੁਲਾਬ ਦੇ ਫੁੱਲ, ਇਲਾਚੀ, ਸੌਂਫ, ਮਗਜ, ਦੇਸੀ ਸ਼ੱਕਰ ਅਤੇ ਧਾਗੇ ਵਾਲੀ ਮਿਸ਼ਰੀ ਪਾਈ ਹੈ ਇਹਦੇ 'ਚ। ਹੋਰ ਵੀ ਬਥੇਰੇ ਸਮਾਨ ਪਾਏ ਨੇ। ਆਜੋ ਤੁਹਾਨੂੰ ਚੱਲਦੇ ਹਾਂ, ਦਿਖਾਉਂਦੇ ਹਾਂ ਕਿਸ ਤਰ੍ਹਾਂ ਇਹਦਾ ਰਗੜਾ ਲੱਗ ਰਿਹਾ ਜੀ। ਇਹ ਬਦਾਮ ਨੇ ਜੀ ਸਾਡੇ ਕੋਲੇ, ਜਿਹੜੇ ਐਨ ਸੱਤ ਸੌ ਰੁਪਏ ਕਿਲੋ ਵਾਲੇ ਬਦਾਮ ਨੇ ਜੀ, ਉਹ ਹੈ ਇਹਦੇ ਦੇ ਵਿੱਚ। ਗੁਲਾਬ ਦੇ ਫੁੱਲ ਹੈ ਜੀ, ਧਾਗੇ ਵਾਲੀ ਮਿਸ਼ਰੀ ਹੈ, ਮਗਜ ਨੇ, ਖਸਖਸ ਹੈ ਜੀ, ਕਾਲੀ ਮਿਰਚ ਹੈ, ਇਲਾਇਚੀ ਹੈ, ਇਲਾਇਚੀ ਹੈ ਜੀ, ਸੌਂਫ ਨੇ ਜੀ। ਠੀਕ ਹੈ ਜੀ। ਤੇ ਆਹ ਰਗੜਾ ਦਿਖਾਉਂਦੇ ਆ ਜੀ ਤੁਹਾਨੂੰ। ਮਤਲਬ ਰਗੜੇ ਦੀ ਰੰਗਤ ਵੀ ਦੇਖੋ ਜੀ, ਐ ਇਹਦੇ ਵਿੱਚ ਦੁੱਧ ਵੀ ਪਾਇਆ, ਇਹ ਨਹੀਂ ਹੈਗਾ ਵੀ ਦੁੱਧ ਨਹੀਂ ਪਾਇਆ ਹੈਗਾ ਇਹਦੇ 'ਚ, ਇਹਦੇ 'ਚ ਦੁੱਧ ਵੀ ਪਾਇਆ। ਤੁਸੀਂ ਰੰਗਤ ਦੇਖੋ, ਗਾੜੀ ਹੈ ਜੀ ਪੂਰੀ। ਮਤਲਬ Sardai ਪਤਾ ਲੱਗਦਾ ਵੀ Sardai ਹੈ। ਅਸਲ ਦੇ ਵਿੱਚ Sardai ਦਾ ਰੰਗ ਕੀ ਹੋਣਾ ਚਾਹੀਦਾ, ਕੀ ਸਿਸਟਮ ਹੋਣਾ ਚਾਹੀਦਾ, ਸਾਰਾ ਇਹਦੇ ਵਿੱਚ ਹੈ। ਉੱਧਰ ਸਿੰਘ ਤਿਆਰ ਬਰ ਤਿਆਰ ਲਾ ਰਹੇ ਨੇ ਜੀ, ਸਾਰੀ ਫੌਜ। ਹਾਂ ਜੀ, ਦੇਖੋ ਰਗੜਾ ਲਾ ਰਹੇ ਨੇ ਜੀ। ਆਹ ਦੇਖੋ, ਸੇਵਾ ਚੱਲ ਰਹੀ ਹੈ ਜੀ ਫੌਜਾਂ ਵੱਲੋਂ।